65 ਰੁਪਏ ਦੀ ਪੈਣੀ ਤੁਹਾਨੂੰ।
ਸਿਰਫ 65 ਰੁਪਏ ਜੀ, 250-300 ਵਾਲੀ ਹੈ।
ਸਿਰਫ 65 ਰੁਪਏ, 250-300 ਵਾਲੀ। ਹੁਣ ਇਹ ਦੇਖੋ, ਆ ਪਾਕਟ ਪਰਫਿਊਮ ਆ ਜਾਂਦੇ ਆ। ਆ ਸਾਰੇ ਪਾਕਟ ਪਰਫਿਊਮ ਆ, ਛੋਟੇ ਛੋਟੇ ਪਰਫਿਊਮ ਆ। ਇੱਕ ਦੇ ਉੱਤੇ 60 ਰੁਪਏ MRP ਹੈ।
ਓਕੇ ਵੀਰੇ।
25 ਰੁਪਏ ਦਾ ਦਵਾਂਗਾ ਤੁਹਾਨੂੰ, 50 ਦੇ ਦੋ।
ਬੱਲੇ ਭਰਾ।
ਐਲੋਵੀਰਾ ਦੀ ਬਲੀਚ ਹੈ, ਠੀਕ ਹੈ।
ਹਾਂਜੀ ਵੀਰੇ।
ਪਰ ਪੀਸ ਦੇ ਉੱਤੇ MRP ਹੈਗੀ 280 ਰੁਪਏ।
ਓਕੇ ਵੀਰੇ।
ਤੁਹਾਨੂੰ ਕਿੰਨੇ ਦੀ ਪੈਣੀ? 100 ਰੁਪਏ ਦੀ।
280 ਵਾਲੀ।
100 ਰੁਪਏ ਦੀ ਸਿਰਫ।
ਮੈਂ ਕਹਿੰਦਾ ਹੋਣੀ ਅੱਧਾ ਕਿਲੋ ਇਹ।
ਮੈਂ ਕਿਹਾ ਅੱਧਾ ਕਿਲੋ ਆ।
ਇਹ ਮੁੱਕਣੀ ਨਹੀਂ ਤਾਂ।
ਉਹ ਭਾਜੀ, ਤੁਸੀਂ ਇੱਕ ਇੱਕ ਬਲੀਚ ਕਰਨੀ ਹੈ, ਪੈਸੇ ਪੂਰੇ। 100 ਬਲੀਚਾਂ ਕਰ ਦੇਣੀਆਂ, ਕਮਾਈ ਹੈ ਫੁੱਲ।
ਪੱਕੀ ਗੱਲ ਆ।
ਔਰ ਇੱਕ ਗੱਲ ਹੋਰ, ਰਿਜ਼ਲਟ ਨਾ ਨਾ ਆਵੇ ਇਹਦਾ, ਖੁੱਲੇ ਪੀਸ ਦੀ ਵਾਪਸੀ ਹੈ। ਹੁਣ ਇਹ ਦੇਖੋ, ਇਹ ਗਲਵਜ਼ ਹੈਗੇ ਆ। ਹੁਣ ਤੁਸੀਂ ਗਲਵਜ਼ ਦੀ ਫੋਰ ਐਗਜ਼ਾਮਪਲ ਲੈ ਲਓ, ਹਰੇਕ ਬੰਦੇ ਨੂੰ ਘਰ ਉਤਰਦਾ 160 ਰੁਪਏ ਦਾ ਗਲਵਜ਼।
ਜੀ ਵੀਰੇ।
ਹਰੇਕ ਦੁਕਾਨਦਾਰ ਨੂੰ ਘਰ ਆਂਦਾ 160 ਰੁਪਏ ਦਾ ਗਲਵਜ਼, ਮੈਂ ਤੁਹਾਨੂੰ 100 ਰੁਪਏ ਦਾ ਦਵਾਂਗਾ।
ਓਕੇ।
ਫਰਕ ਆ ਗਿਆ ਨਾ?
ਬਹੁਤ।
ਇਹ ਦੇਖੋ, ਆ ਪਾਕਟ ਪਰਫਿਊਮ ਆ ਜਾਂਦੇ ਆ। ਆ ਸਾਰੇ ਪਾਕਟ ਪਰਫਿਊਮ ਆ, ਛੋਟੇ ਛੋਟੇ ਪਰਫਿਊਮ ਆ। ਇੱਕ ਦੇ ਉੱਤੇ 60 ਰੁਪਏ MRP ਹੈ।
ਓਕੇ ਵੀਰੇ।
25 ਰੁਪਏ ਦਾ ਦਵਾਂਗਾ ਤੁਹਾਨੂੰ, 50 ਦੇ ਦੋ।
ਬੱਲੇ ਭਰਾ।
ਦੱਸੋ, ਹੈ ਗੱਲਬਾਤ?
ਮੈਂ ਕਹਿੰਦਾ ਪੂਰੀ।
ਭਾਜੀ, ਕੋਈ ਬਿਨਾ ਕੰਪਨੀ ਤੋਂ ਨਹੀਂ, ਸਾਰਾ ਕੰਪਨੀ ਦਾ ਮਾਲ ਦਵਾਂਗਾ ਤੁਹਾਨੂੰ।
ਤਾਂ ਹੀ ਤੇਰੇ ਆਲੇ ਦੁਆਲੇ ਵਾਲੇ ਭਰਾਵਾ ਜੈਲਸ ਕਰਕੇ ਕਮੈਂਟ ਗਲਤ ਕਰਨ ਲੱਗ ਜਾਂਦੇ ਆ।
ਉਹ ਮੈਂ ਕਿਹਾ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਦੋਂ ਗੁੱਡੀ ਚੜ੍ਹਨੀ ਹੈ ਤਾਂ ਫਿਰ ਚੜ੍ਹਨੀ ਹੈ।
ਹਾਂ, ਰੱਬ ਨੇ ਸਿੱਧਾ ਕਰਨਾ, ਜਿਹੜਾ ਉਹ ਮਰਜ਼ੀ ਕਰ ਲਾ।
ਕਿਉਂਕਿ ਭਾਜੀ, ਮੈਂ ਜਿਹੜੀ ਪਰਚੇਜ਼ਿੰਗ ਕਰ ਰਿਹਾ, ਮੈਂ ਬਲਕ 'ਚ ਮਾਲ ਲੈ ਰਿਹਾ ਔਰ ਰੇਟ ਲੈ ਰਿਹਾ। ਹੁਣ ਇੱਕ ਇੱਕ ਪੇਟੀ ਖਰੀਦਣ ਵਾਲੇ ਕਿੱਥੋਂ ਰੇਟ ਦੇ ਦੇਣਗੇ, ਦੱਸੋ?
ਇਹ ਤਾਂ ਹੈ।
ਇਸ ਕਰਕੇ ਮੈਂ ਕਿਹਾ ਜੋ ਵੀ ਬੰਦਾ ਕਰ ਰਿਹਾ, ਘੈਂਟ ਕਰ ਰਿਹਾ।
ਇਹ ਤਾਂ ਹੈ ਬਾਈ।
ਹੁਣ ਇਹ ਦੇਖੋ, ਇਹ ਗਲਵਜ਼ ਹੈਗੇ ਆ। ਹੁਣ ਤੁਸੀਂ ਗਲਵਜ਼ ਦੀ ਫੋਰ ਐਗਜ਼ਾਮਪਲ ਲੈ ਲਓ, ਹਰੇਕ ਬੰਦੇ ਨੂੰ ਘਰ ਉਤਰਦਾ 160 ਰੁਪਏ ਦਾ ਗਲਵਜ਼।
ਜੀ ਵੀਰੇ।
ਹਰੇਕ ਦੁਕਾਨਦਾਰ ਨੂੰ ਘਰ ਆਂਦਾ 160 ਰੁਪਏ ਦਾ ਗਲਵਜ਼, ਮੈਂ ਤੁਹਾਨੂੰ 100 ਰੁਪਏ ਦਾ ਦਵਾਂਗਾ।
ਓਕੇ।
ਫਰਕ ਆ ਗਿਆ ਨਾ?
ਬਹੁਤ।
ਇਹੀ ਚੀਜ਼ ਹੈ, ਇਹੀ ਚੀਜ਼ ਹੈ।
ਸਮਝ ਗਿਆ ਤੁਹਾਡੀ ਗੱਲ। ਸਮਝੋ ਵੀਡੀਓ ਵਾਲੇ ਦੇਖਣ ਵਾਲੇ ਮੇਰੇ ਭਰਾ।
ਹਾਂ, ਹੁਣ ਇਹ ਦੇਖੋ, ਇਹ ਫੇਸ ਵਾਸ਼ ਲੱਗੇ ਆ, ਟੋਨਰ ਲੱਗੇ ਆ। ਇਹ ਟੋਨਰ 50 ਰੁਪਏ ਦਾ ਜੀ।
ਵੈਸੇ ਕਿੰਨੇ ਦਾ ਹੈ?
ਉੱਦਾਂ ਤੁਸੀਂ ਬਾਜ਼ਾਰੋਂ 100 150 ਰੁਪਏ ਦਾ ਲੈਣਾ, ਤੁਹਾਨੂੰ ਸਿਰਫ 50 ਰੁਪਏ ਦਾ।
ਤੁਮ ਓਕੇ ਵੀਰੇ।
ਠੀਕ ਹੈ ਜੀ।
ਆ ਸਾਰੇ ਟੋਨਰ ਹੀ ਨੇ ਨਾ?
ਆਹ ਟੋਨਰ ਵਗੈਰਾ ਲੱਗੇ ਆ। ਉਸ ਤੋਂ ਬਾਅਦ ਇਹ ਦੇਖੋ, ਸਪਾ ਲੱਗੀ।
ਇਹ ਐਨਜੋ ਦੀ ਹੈ।
ਇਹ ਐਨਜੋ ਦੀ ਸਪਾ ਹੈ ਜੀ, 65 ਰੁਪਏ ਦੀ।
ਇਹ ਵੈਸੇ ਕਿੰਨੇ ਦੀ ਹੈ?
ਉੱਦਾਂ ਬਾਜ਼ਾਰੋਂ ਤੁਸੀਂ 250-300 ਰੁਪਏ ਦੀ ਲੈਣੀ ਹੈ।
ਤੁਸੀਂ 50 ਦੀ ਦੇ ਦੋਗੇ?
ਸਿਰਫ, ਨਹੀਂ ਨਹੀਂ ਭਾਜੀ, 65 ਰੁਪਏ, 65 ਰੁਪਏ ਦੀ ਪੈਣੀ ਤੁਹਾਨੂੰ, ਸਿਰਫ 65 ਰੁਪਏ, 250-300 ਵਾਲੀ।
ਸਿਰਫ 65 ਰੁਪਏ ਜੀ, 250-300 ਵਾਲੀ ਹੈ।
ਹੁਣ ਇਹ ਦੇਖੋ, ਇਹ ਬਲੀਚਾਂ ਲੱਗੀਆਂ।
ਆ ਛੋਟੀ ਬਲੀਚ ਲੱਗੀ ਦੇਖੋ, ਐਲੋਵੀਰਾ ਦੀ ਬਲੀਚ ਹੈ। ਠੀਕ ਹੈ, ਪਰ ਪੀਸ ਦੇ ਉੱਤੇ MRP ਹੈਗੀ 280 ਰੁਪਏ।
ਹਾਂਜੀ ਵੀਰੇ। ਓਕੇ ਵੀਰੇ।
ਤੁਹਾਨੂੰ ਕਿੰਨੇ ਦੀ ਪੈਣੀ? 100 ਰੁਪਏ ਦੀ।
280 ਵਾਲੀ।
100 ਰੁਪਏ ਦੀ ਸਿਰਫ।
ਮੈਂ ਕਹਿੰਦਾ ਹੋਣੀ ਅੱਧਾ ਕਿਲੋ ਇਹ।
ਮੈਂ ਕਿਹਾ ਅੱਧਾ ਕਿਲੋ ਆ।
ਇਹ ਮੁੱਕਣੀ ਨਹੀਂ ਤਾਂ।
ਉਹ ਭਾਜੀ, ਤੁਸੀਂ ਇੱਕ ਇੱਕ ਬਲੀਚ ਕਰਨੀ ਹੈ, ਪੈਸੇ ਪੂਰੇ। 100 ਬਲੀਚਾਂ ਕਰ ਦੇਣੀਆਂ, ਕਮਾਈ ਹੈ ਫੁੱਲ।
ਪੱਕੀ ਗੱਲ ਆ।
ਔਰ ਇੱਕ ਗੱਲ ਹੋਰ, ਰਿਜ਼ਲਟ ਨਾ ਨਾ ਆਵੇ ਇਹਦਾ, ਖੁੱਲੇ ਪੀਸ ਦੀ ਵਾਪਸੀ ਹੈ।
ਓਕੇ ਵੀਰੇ, ਰਿਜ਼ਲਟ ਗਾਰੰਟੀ ਹੈ।
ਰਿਜ਼ਲਟ ਨਾ ਆਵੇ, ਖੁੱਲੇ ਪੀਸ ਦੀ ਵਾਪਸੀ, ਕਿਉਂਕਿ ਗਾਰੰਟੀ ਆਪਾਂ ਤਾਂ ਦੇਈ ਦੀ, ਕੰਪਨੀ ਦਾ ਪੀਸ ਆ ਭਾਜੀ। ਇਹ ਦੇਖੋ, ਕੰਪਨੀ ਦਾ ਪੀਸ ਆ ਸਾਰਾ।
ਹੂੰ। ਇਹ ਤਾਂ ਹੈ।
ਆਹ ਦੇਖੋ, ਵੱਡੀਆਂ ਬਲੀਚਾਂ ਲਓ।
ਯਾਨੀ ਘਰ ਵਾਸਤੇ ਵੀ ਲੈਣੀ ਆ।
ਹਾਂ, ਇਹ ਦੇਖੋ, ਮੈਂਗੋ ਦੀ ਬਲੀਚ, ਫਰੂਟ, ਗੋਲਡ, ਡਾਇਮੰਡ, ਹਲਦੀ ਚੰਦਨ, ਡੀ10, ਐਲੋਵੀਰਾ।
ਸਾਰਾ ਕੁਝ।
ਹਾਂ, ਸਾਰੀਆਂ ਮਿਲਣਗੀਆਂ। ਵੱਡੀ ਬਲੀਚ ਹੈ, 1 ਕਿਲੋ ਦੀ ਬਲੀਚ ਹੈ 200 ਦੀ, ਸਿਰਫ 200 ਰੁਪਏ।
ਸਾਰਾ ਕੁਝ ਵਿੱਚ ਹੀ ਆ ਇਹਦੇ। ਓਕੇ ਵੀਰੇ।
ਠੀਕ ਹੈ ਜੀ, ਇਹ ਕਲਰ ਵਗੈਰਾ ਲੱਗੇ ਜਿੱਦਾਂ ਨੀਸ਼ਾ ਦੇ। ਇਹ ਨੀਸ਼ਾ ਦਾ ਕਲਰ ਹੈ ਪ੍ਰੋਫੈਸ਼ਨਲ।
ਹਾਂਜੀ ਵੀਰੇ।
ਠੀਕ ਹੈ ਜੀ, MRP check ਕਰੋ, 150 ਰੁਪਏ MRP, ਫਰੈਸ਼ ਰੇਟ ਦਾ ਮਾਲ।
ਹਾਂਜੀ ਵੀਰੇ।
ਤੁਹਾਨੂੰ ਕਿੰਨੇ ਦਾ ਪੈਣਾ? 70 ਰੁਪਏ ਦਾ।
150 ਵਾਲਾ 70 ਚ।
70 ਰੁਪਏ ਦਾ।
ਓਕੇ ਵੀਰੇ।
ਇਹਦੇ ਤੁਹਾਨੂੰ ਪਾਊਚ ਵਗੈਰਾ ਸਾਰੇ ਮਿਲ ਜਾਣਗੇ। ਠੀਕ ਹੈ ਜੀ, ਹਰੇਕ ਚੀਜ਼, ਹਰੇਕ ਤੁਹਾਨੂੰ ਆਈਟਮ ਮਿਲੇਗੀ ਸਾਡੇ ਕੋਲ।
ਠੀਕ ਹੈ ਵੀਰੇ।
ਔਰ ਉਸ ਤੋਂ ਬਾਅਦ ਇਹ ਦੇਖੋ, ਕਿਲੋ ਕਿਲੋ ਕਰੀਮਾਂ ਕਿਲੋ। ਇਹ ਹੁਣ ਐਂਜੋ ਸਪਰੇ ਤੁਹਾਨੂੰ ਦੱਸੀ ਹੈ 65 ਰੁਪਏ, ਇਹ 4 ਐਵਰ 95 ਦੇ ਦਾਂਗਾ।
ਨਹੀਂ, ਬਾਹਰੋਂ ਮਹਿੰਗੀ ਬਹੁਤ ਹੈ ਨਾ ਯਾਰ।
ਭਾਜੀ, ਬਾਜ਼ਾਰੋਂ ਤੁਹਾਨੂੰ 200 ਦੀ ਮਿਲਣੀ ਹੈ।
ਹੂੰ।